ਇੱਕ ਮੰਦੇ ਦੀ ਮਾਰ, ਦੂਸਰਾ ਬਰਸਾਤ ਦੇ ਚੱਲਦਿਆਂ ਗਰੀਬ ਲੋਕਾਂ ਦਾ ਜਿਉਣਾ ਬਹੁਤ ਮੁਸ਼ਕਿਲ ਹੋਇਆ ਹੈ। ਅੰਮ੍ਰਿਤਸਰ ਸ਼ਹਿਰ ਦੇ ਵਿੱਚ 100 ਫੁੱਟੀ ਰੋਡ, ਰਾਮਬਾਗ, ਪੁਤਲੀਘਰ ਏਰੀਆ ਦੇ ਵਿੱਚ ਸੈਂਕੜੇ ਮਜ਼ਦੂਰ ਰੋਜ਼ੀ ਰੋਟੀ ਦੀ ਖਾਤਰ ਸੜਕਾਂ ਤੇ ਸਵੇਰ ਤੋਂ ਹੀ ਆ ਕੇ ਖੜ ਜਾਂਦੇ ਨੇ ਅਤੇ ਆਪਣੀ ਦਿਹਾੜੀ ਤੱਪੇ ਲਈ ਗ੍ਰਾਹਕਾਂ ਦੀ ਉਡੀਕ ਕਰਦੇ ਹਨ। ਗਰੀਬ ਮਜ਼ਦੂਰਾਂ ਨੇ Fastway ਨਾਲ ਆਪਣਾ ਦੁੱਖ ਸਾਂਝਾ ਕਰਦਿਆਂ ਕਿਹਾ ਕਿ ਉਹ ਘਰੋਂ ਰੋਟੀਆਂ ਪੱਲੇ ਬੰਨ੍ਹ ਕੇ ਲੈ ਆਉਂਦੇ ਹਨ, ਪਰ ਜਦੋਂ ਕਦੀ ਸਾਰਾ ਦਿਨ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ ਤੇ ਉਹ ਸ਼ਾਮ ਨੂੰ ਜਾਣ ਲੱਗਿਆਂ ਘਰੋਂ ਲਿਆਂਦੀਆਂ ਰੋਟੀਆਂ ਅਚਾਰ ਨਾਲ ਰੁੱਖੀ ਸੁੱਖੀ ਖਾ ਕੇ ਘਰ ਚਲੇ ਜਾਂਦੇ ਨੇ ਅਤੇ ਉਹਨਾਂ ਦਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੋਇਆ ਹੈ। ਮਜ਼ਦੂਰਾਂ ਨੇ ਭਗਵੰਤ ਮਾਨ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਮਜ਼ਦੂਰਾਂ ਬਾਰੇ ਵੀ ਕੁਝ ਸੋਚਿਆ ਜਾਵੇ, ਤਾਂ ਜੋ ਜੇਕਰ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ ਤਾਂ ਉਹਨਾਂ ਨੂੰ ਕੋਈ ਗੁਜ਼ਾਰਾ ਭੱਤਾ ਦਿੱਤਾ ਜਾਵੇ, ਜਿਸ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਆਸਾਨੀ ਨਾਲ ਚੱਲ ਸਕੇ।
ਭਾਜੀ, ਮੈਂ ਇਹ ਕਹਿਣ ਡਿਆ ਵੀ ਮੀਂਹ ਕਣੀ ਦਾ ਰੰਗ ਆ, ਵੇਖੋ ਮੀਂਹ ਨੇ ਕਿੰਨਾ ਕੰਮ ਖਰਾਬ ਕੀਤਾ ਵਾ। ਆ ਬੰਦੇ ਸਾਰੇ ਦਿਹਾੜੀਦਾਰ ਆ, ਵੇਖੋ ਇੱਧਰ ਕੈਮਰਾ ਘੁਮਾਓ, ਇਹ ਵਿਚਾਰੇ ਸਾਰੇ ਦਿਹਾੜੀ ਲਾਉਣ ਆਏ ਆ ਤੇ ਇਹਨਾਂ ਨੂੰ ਕੁਝ ਚਾਹੀਦਾ ਸਰਕਾਰ ਨੂੰ ਵੀ ਜੇ ਟੁੱਟ ਜਾਂਦੀ ਦਿਹਾੜੀ ਇਹਨਾਂ ਦੀ, ਮੁੜ ਕੇ ਘਰ ਚਲ ਜਾਂਦੇ ਆ। ਮੌਸਮ ਸਾਰਾ ਖਰਾਬ ਆ, ਬਾਰਿਸ਼ ਕੰਮ ਖਰਾਬ ਕਰ ਦਿੰਦੀ, ਦਿਹਾੜੀ ਟੁੱਟ ਜਾਂਦੀ, ਘਰ ਨੂੰ ਚਲ ਜਾਂਦੇ ਆ। ਅਸੀਂ ਤੇ ਵੇਖੋ ਜਦੋਂ ਦਾ ਕੰਮ ਕਰਨੇ ਸੀ ਤੇ ਉਦੋਂ ਦਾ ਆਣ ਕੇ ਇੱਥੇ ਖਲਾਉਂਦੇ ਆ।
ਤੇ ਜੇ ਕੰਮ ਨਾ ਮਿਲੇ ਫਿਰ ਕੀ ਕਰਦੇ ਤੁਸੀਂ?
ਵਾਪਸ ਚੱਲ ਜੀਦਾ ਘਰ ਨੂੰ।
ਵਾਪਸ ਆ ਜਾਂਦੇ ਜੀ?
ਹਾਂਜੀ।
ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਬੜਾ ਔਖਾ ਭਾਜੀ, ਬੜਾ ਔਖਾ। ਇੱਕ ਬੱਦਲ ਦਿਹਾੜੀ ਤੜਾ ਦਿੰਦਾ, ਮੀਂਹ ਤੜਾ ਦਿੰਦਾ।
ਸਰਕਾਰ ਕੋਲੋਂ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਕੋਲੋਂ ਇਹੋ ਸਰ ਮੰਗ ਕਰਨਾ ਚਾਹੁੰਦੇ ਵੀ ਸਾਨੂੰ ਕੁਝ ਨਾ ਕੁਝ ਸਹੂਲਤ ਦਿੱਤੀ ਜਾਵੇ ਮਜ਼ਦੂਰਾਂ ਨੂੰ, ਮਿਸਤਰੀਆਂ ਨੂੰ।
ਦੇਖੋ ਜੀ, ਇਹ ਸਰਕਾਰ ਜੋ ਸੋਚਣਾ ਚਾਹੀਦਾ ਓਨਾ ਨਹੀਂ ਸੋਚ ਰਹੀ। ਕਿ ਦੇਖੋ ਵੀ ਕਿੰਨੀ ਗਰੀਬੀ ਆ, ਖਰਚੇ ਇਹਨਾਂ ਦੇ ਘਰਾਂ 'ਚ ਓਨੇ ਹੀ ਪਏ ਹੁੰਦੇ ਨੇ। ਜੇ ਕਿਸੇ ਦਾ 200 ਰੁਪਏ ਰੋਜ਼ ਦਾ ਖਰਚਾ ਤਾਂ ਉਹ 200 ਤੋਂ ਘੱਟ ਨਹੀਂ ਜਾਣਾ। ਉਹਨਾਂ ਦੇ ਖਰਚੇ ਉੱਥੇ ਸਟੈਂਡ ਕਰਦੇ ਨੇ। ਪਰ ਇਹ ਵੇਖੋ ਤੁਸੀਂ, ਇਹਨਾਂ ਦੀ ਬਹੁਤ ਬਰੀਕੀ ਜਾ ਕੇ ਚੈੱਕ ਕਰੋ ਕਿ ਇਹਨਾਂ ਨੇ ਰੋਟੀ ਦੇ ਡੱਬੇ ਵੀ ਫੜੇ ਹੋਏ ਨੇ। ਇਹਨਾਂ ਦੇ ਰੋਟੀ ਦੇ ਡੱਬੇ ਇੱਥੇ ਹੀ ਹਾਰ ਕੇ 1:30, 2 ਵਜੇ ਇੱਥੇ ਹੀ ਖੋਲ੍ਹ ਕੇ ਇੱਥੇ ਹੀ ਖਾ ਕੇ ਤੇ ਘਰ ਜਾ ਕੇ ਝੂਠ ਬੋਲਣਾ ਕਿ ਚਲੋ ਅਸੀਂ ਕੁਛ ਨਾ ਕੁਛ ਕਮਾ ਲਿਆਏ ਹਾਂ, ਜਦ ਕਿ ਕਮਾਇਆ ਕੁਛ ਵੀ ਨਹੀਂ। ਵੇਖੋ, ਇੱਥੇ ਇੱਕ ਨਹੀਂ, ਦੋ ਨਹੀਂ, ਸੈਂਕੜਿਆਂ ਦੀ ਗਿਣਤੀ 'ਚ ਮਜ਼ਦੂਰ ਵਿਹਲਾ ਬੈਠਾ ਹੈ। ਮੈਂ ਸਮਝਦਾ ਕਿ ਆਪਣੇ ਵਿਚਾਰਾਂ ਮੁਤਾਬਕ, ਜਿੰਨੇ ਮੇਰੇ ਆਪਣੇ ਸੈਲਫ ਵਿਚਾਰ ਨੇ, ਗੌਰਮੈਂਟ ਨੂੰ ਇੰਨੀ ਬਰੀਕੀ 'ਚ ਜ਼ਰੂਰ ਸੋਚਣਾ ਚਾਹੀਦਾ ਵੀ ਇਹਨਾਂ ਨੂੰ ਕੋਈ ਸੈਲਫ ਰੁਜ਼ਗਾਰ ਦਿੱਤਾ ਜਾਵੇ। ਜਿਹੜੇ ਬੰਦੇ ਕੰਮਾਂ 'ਤੇ ਨਹੀਂ ਜਾ ਸਕੇ, ਇਹਨਾਂ ਨੂੰ ਕੁਛ ਨਾ ਕੁਛ ਨਾ ਕਰਨ, ਇਹਨਾਂ ਨੂੰ ਅੱਧੀ ਦਿਹਾੜੀ ਦੇ ਦੇਣ, ਚੌਥਾ ਹਿੱਸਾ ਦੇ ਦੇਣ, ਤਾਂ ਕਿ ਇਹ 200, 400 ਘਰ ਜਾ ਕੇ ਆਪਣੇ ਬੱਚਿਆਂ ਦਾ ਢਿੱਡ ਪਾਲ ਸਕਣ। ਤੁਸੀਂ ਵੇਖੋ, ਦੁੱਖ ਲੱਗਦਾ ਵਾ ਜਦੋਂ ਇੰਨੇ ਲੋਕ ਵਿਚਾਰੇ ਬੇਗਿਣਤ ਬੰਦੇ, ਕੋਈ ਦੋ ਚਾਰ ਪੰਜ ਹੋਣ ਨਾ ਤੇ ਆਮ ਬੰਦਾ ਵੀ ਮਦਦ ਕਰ ਦੇਵੇ। ਤੁਸੀਂ ਵੇਖੋ, ਇਹਨਾਂ ਦੀ ਗਿਣਤੀ ਤੇ ਸੈਂਕੜਿਆਂ 'ਚ ਆ। ਜੇ ਤੁਸੀਂ ਹੁਣ ਵੀ ਗਿਣੋ ਤੇ 100 ਦੇ ਕਰੀਬ ਬੰਦਾ ਅਜੇ ਵੀ ਖੜਾ ਇੱਥੇ ਵਿਚਾਰਾ, ਤੇ ਇਹ 100 ਦਾ 100 ਹੀ ਇੱਦਾਂ ਵਾਪਸ ਜਾਣਾ। ਮੈਂ ਸਮਝਦਾ ਕਿ ਜਿਹੜੀ ਮੌਜੂਦਾ ਸਰਕਾਰ ਆ, ਉਹ ਜਿੰਨੀ ਇੰਨੀਆਂ ਇੰਨੀਆਂ ਬਿਆਨਬਾਜ਼ੀ ਕਰਦੀ ਆ, ਤੇ ਉਹਨਾਂ ਨੂੰ ਇੰਨੀ ਬਰੀਕੀ ਜਾ ਕੇ ਇਹਨਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ ਕਿ ਜਿਨ੍ਹਾਂ ਦਾ ਨਾਂ ਹੀ ਲੇਬਰ ਹੈ, ਇਹ ਆਪਣੇ ਆਪ ਨੂੰ ਲੇਬਰ ਹੀ ਕਹਾਉਂਦੇ, ਝੂਠ ਤੇ ਬੋਲਦੇ ਨਹੀਂ ਕਿ ਅਸੀਂ ਜੀ ਕੋਈ ਅਫਸਰ ਲੱਗੇ ਹਾਂ, ਅਸੀਂ ਕੋਈ ਥਾਣੇਦਾਰ ਲੱਗੇ ਹਾਂ, ਜਾਂ ਕੋਈ ਅਸੀਂ ਕੋਈ ਬਹੁਤ ਵੱਡੀਆਂ ਕਾਰੀਗਰ ਹਾਂ। ਇਹ ਲੇਬਰ ਆ, ਲੇਬਰ ਤੋਂ ਵਿਚਾਰੇ ਮੰਗਦੇ। ਤੁਸੀਂ ਹੁਣੇ ਇੱਥੇ ਕਿਸੇ ਦਾ ਲਾਗੇ ਖਲੋ ਕੇ ਵੇਖੋ, ਤੁਸੀਂ ਇੱਕ ਬੰਦਾ ਮੰਗੋਗੇ ਤੇ 20 ਬੰਦੇ ਤੁਹਾਡੇ ਉੱਤੇ ਘੇਰਾ ਪਾ ਲੈਣਗੇ ਕਿ ਮੈਨੂੰ ਲੈ ਜਾਓ, ਮੈਨੂੰ ਲੈ ਜਾਓ, ਮੈਨੂੰ ਲੈ ਜਾਓ। ਮੈਂ ਆਪਣੇ ਸੈਲਫ ਵਿਚਾਰ ਦਿੰਦਾ ਹੋਇਆ, ਮੈਂ ਤੇ ਸਰਕਾਰ ਅੱਗੇ ਵੀ ਬੇਨਤੀ ਵੀ ਕਰ ਸਕਦਾ ਕਿ ਸਰਕਾਰ ਨੂੰ ਥੋੜ੍ਹਾ ਬਹੁਤਾ ਇਹਨਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ।
ਅੱਜ ਅਸੀਂ 100 ਫੁੱਟੀ ਤੇ ਤੁਹਾਨੂੰ ਇੱਕ ਲੋਕਾਂ ਦਾ ਹਜੂਮ ਵਿਖਾ ਰਹੇ ਹਾਂ, ਜਿਹੜੇ ਕਿ ਆਪਣੀ ਰੋਟੀ ਰੋਜੀ ਦੀ ਖਾਤਰ ਇੱਥੇ ਆਏ ਹਨ। ਕਈ ਵਾਰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਸਾਰਾ ਦਿਨ ਇੱਥੇ ਖਲੋਤੇ ਰਹਿੰਦੇ ਹਾਂ, ਪਰ ਸਾਨੂੰ ਰੁਜ਼ਗਾਰ ਨਹੀਂ ਮਿਲਦਾ, ਦਿਹਾੜੀ ਦੱਪਾ ਨਹੀਂ ਮਿਲਦਾ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਵੱਲ ਵੀ ਸਰਕਾਰ ਧਿਆਨ ਦੇਵੇ, ਜੇਕਰ ਸਾਨੂੰ ਕੋਈ ਦਿਹਾੜੀ ਦੱਪਾ ਨਹੀਂ ਮਿਲਦਾ ਤੇ ਸਾਡੇ ਘਰ ਦੇ ਵਿੱਚ ਸਾਡੇ ਪਰਿਵਾਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੋ ਜਾਂਦਾ ਹੈ। ਇਸ ਲਈ ਸਰਕਾਰ ਸਾਡੀ ਸਹਾਇਤਾ ਕਰੇ ਤੇ ਸਾਨੂੰ ਵੀ ਕੁਝ ਨਾ ਕੁਝ ਸਾਡੀ ਸਹੂਲਤ ਵਾਸਤੇ ਕੁਝ ਨਾ ਕੁਝ ਸਾਨੂੰ ਮੁਹੱਈਆ ਕਰਾਵੇ, ਤਾਂ ਜੋ ਜੇਕਰ ਸਾਨੂੰ ਦਿਹਾੜੀ ਨਹੀਂ ਮਿਲਦੀ ਜਾਂ ਕੋਈ ਕੰਮਕਾਰ ਨਹੀਂ ਮਿਲਦਾ ਤੇ ਅਸੀਂ ਆਪਣਾ ਗੁਜ਼ਾਰਾ ਕਰ ਸਕੀਏ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।